ਹਾਂ, ਸਾਰੀਆਂ ਵੱਛੀਆਂ।
ਪੰਜੇ ਨਗ ਫਾਰਮ ਦੇ ਆ, ਹੈਂ?
ਹਾਂ, ਤਾਂ ਹੀ।
ਇਹਦੀ ਕੀ ਡਿਮਾਂਡ ਅੰਕਲ ਫਿਰ?
10,000 ਦਾ।
10,000 ਰੁਪਈਆ। ਲਓ ਵੀ ਸੱਜਣੋ, ਬਿਲਕੁਲ ਘੱਟੋ ਘੱਟ ਡਿਮਾਂਡ ਆ 10,000 ਰੁਪਈਆ। 10,000 ਰੁਪਈਏ ਦੇ ਵਿੱਚ ਤੁਹਾਨੂੰ ਪੂਰੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਵੀ ਦੋਸਤੋ, ਜਿਹੜੀ ਆਪਾਂ ਅੱਜ ਦੀ ਇਹ ਵੀਡੀਓ ਬਣਾਉਣ ਲੱਗੇ ਆ, ਪਿੰਡ ਇਹ ਆ ਗਿਆ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਰਾਏਕੋਟ। ਤੇ ਬਾਈ ਜੀਤ ਨੰਬਰਦਾਰ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਤੇ ਬਾਕੀ ਡਿਟੇਲ ਆਪਾਂ ਲੈਂਦੇ ਆ ਵੱਛੀਆਂ ਪ੍ਰਤੀ, ਕਰਾਉਂਦੇ ਆ ਵੀਰ ਦੇ ਨਾਲ ਗੱਲਬਾਤ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਦੇ ਹਾਂ ਸ਼ੁਰੂ ਵੀਡੀਓ ਦੇ ਨਾਲ, ਐਂਡ ਤੱਕ ਬਣੇ ਰਹੋ। ਚਲਦੀ ਚਲਦੀ ਵੀਡੀਓ ਨੂੰ ਆਪਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੰਨੀਆਂ ਡਿਟੇਲ ਕਰਾਉਂਦੇ ਆ ਗੱਲਬਾਤ, ਆਜੋ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਮਲ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਹਾਂਜੀ, ਹਾਂਜੀ।
ਅੰਕਲ ਜੀ, ਆਪਣਾ ਐਡਰੈਸ ਕਨਫਰਮ ਕਰ ਦਿਓ ਵੀ ਪਿੰਡ।
ਇਹ ਮੈਂ ਪਿੰਡ ਭੈਣੀ ਰੋੜਾ।
ਠੀਕ ਹੈ ਜੀ।
ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ।
ਤਹਿਸੀਲ ਰਾਏਕੋਟ।
ਠੀਕ ਹੈ। ਤੇ ਆਪਣੇ ਨਾਲ ਦੇ ਪਿੰਡ?
ਨਾਲ ਦੇ ਪੱਖੋ, ਇੱਧਰ ਪੱਖੋ ਵਾਲਾ ਜੀ 2 ਕਿਲੋਮੀਟਰ ਤੇ ਇੱਧਰ ਬੜੂੰਦੀ ਹੈ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
90415 94535।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਆਪਣਾ?
ਹਾਂਜੀ, ਵੱਛੀਆਂ ਦਾ।
ਠੀਕ ਹੈ, ਵੱਛੀਆਂ ਦਾ ਕੰਮ ਹੈ।
ਹਾਂਜੀ, ਹਾਂਜੀ।
ਤੇ ਅੱਜ ਫਿਰ ਜਿਹੜੇ ਨਗੀਨੇ ਇਹ ਇਕੱਠੇ ਕਰੇ ਆ, ਕਿੱਥੋਂ ਲਿਆਂਦੇ ਆ?
ਹਾਂਜੀ। ਇਹ ਫਾਰਮ ਚੋਂ ਲਿਆਂਦੇ।
ਫਾਰਮ ਚੋਂ ਲਿਆਂਦੇ ਹੈ। ਠੀਕ ਹੈ, ਫਿਰ ਆਪਾਂ ਪਹਿਲੇ ਨੰਬਰ ਤੋਂ ਇਧਰੋਂ ਕਰ ਲਈਏ ਸ਼ੁਰੂ, ਹੈ ਨਾ?
ਹਾਂਜੀ, ਹਾਂਜੀ।
ਇਹਦੀ ਕੀ ਡਿਟੇਲ ਆ ਵੀਰੇ, ਕਿੰਨੀ ਉਮਰ ਆ ਗਈ ਇਹਦੀ?
ਇਹਦੀ ਉਮਰ ਹੈਗੀ ਆ ਜੀ 9 ਤੇ 10 ਮਹੀਨੇ।
9 ਤੋਂ 10 ਮਹੀਨੇ ਦੇ ਵਿੱਚ ਵਿੱਚ ਇਹਦੀ ਉਮਰ ਆ ਗਈ।
ਹਾਂਜੀ।
ਦੰਦੋਂ ਤਕਰੀਬਨ ਆਪਾਂ ਪਹਿਲਾਂ ਹੀ ਦੱਸ ਦਈਏ ਵੀ ਆਪਣੀਆਂ ਦੰਦੋਂ ਖੀਰੀਆਂ।
ਪੰਜੇ ਬੱਚੇ ਖੀਰੇ।
ਠੀਕ ਹੈ।
ਚਾਰ ਚਾਰ ਥਣ।
ਚਾਰ ਚਾਰ ਥਣ ਹੋਣਗੇ। ਠੀਕ ਹੈ। ਤੇ ਦੰਦੋਂ ਹੋਣਗੀਆਂ ਖੀਰੀਆਂ।
ਹਾਂਜੀ।
ਲਿਆਓ, ਖੋਲ ਲਿਆਓ ਫਿਰ ਪਹਿਲੇ ਨੰਬਰ ਵਾਲੀ ਵੱਛੀ। ਲਓ ਵੀ ਸੱਜਣੋ, ਮਾਰੋ ਨਿਗਾਹ। ਤੇ ਬਾਈ ਕਹਿੰਦਾ ਵੀ ਆਪਾਂ ਫਾਰਮ ਚੋਂ ਲਏ ਆ। ਤੇ ਮੰਨ ਕੇ ਚੱਲੋ ਜੀ, ਜਿਹੜੀ ਇਹਨਾਂ ਦੀ ਡਿਟੇਲ ਆ ਤੇ ਸੀਮਨ ਡਿਟੇਲ ਸਾਰੀ ਮਿਲ ਜੂਗੀ?
ਨਹੀਂ ਜੀ, ਆਪਾਂ ਕਿਸੇ ਨੂੰ ਕੁਛ ਨਹੀਂ ਦੇਣਾ।
ਠੀਕ ਹੈ।
ਉਹ ਆਪਦੀ ਸੇਵਾ ਤੇ।
ਵੀ ਉਹ ਆਪਦਾ ਮੰਨ ਕੇ ਚੱਲੋ ਅਗਲਾ ਸਾਹਮਣੇ ਨਿਗਾਹ ਮਾਰ ਲੇ ਵੀ ਇਹਨਾਂ ਦੇ ਪ੍ਰਿੰਟ, ਇਹਨਾਂ ਦੀ ਬਰੀਡ, ਅਗਲਾ ਆਪ ਅੰਦਾਜ਼ਾ ਲਾ ਲੇ ਵੀ ਇਹ ਕੀ ਚੀਜ਼ ਆ, ਹੈ ਨਾ?
ਕੋਈ ਘੱਟ ਵੱਧ ਦੱਸ ਦਈਏ ਜਾਂ ਉਹ ਫੇਰ ਆਊਟ ਗੱਲ ਹੁੰਦੀ ਹੈ।
ਸਹੀ ਗੱਲ ਆ। ਨਹੀਂ, ਸਹੀ ਗੱਲ ਆ। ਲਓ ਵੀ ਸੱਜਣੋ, ਬਿਲਕੁਲ ਅੰਕਲ ਦੀ ਬਿਲਕੁਲ ਗੱਲ ਸਹੀ ਆ। ਬਾਈ ਕਹਿੰਦਾ ਵੀ ਨਾ ਆਪਾਂ ਆਪਦੇ ਕੋਲੋਂ ਕੋਈ ਡਿਟੇਲ ਨਹੀਂ ਦੇਣੀ, ਵੀ ਕੋਈ ਸੀਮਨ ਦਾ ਨਾਂ ਨਹੀਂ ਲੈਣਾ। ਹਾਂ।
ਵੀ ਬੱਚੇ ਪੂਰੇ ਪਿਓਰ ਚ।
ਵੀ ਹੈ ਫਾਰਮ ਦੀ ਬਰੀਡ।
ਫਾਰਮ ਦੀ ਬਰੀਡ।
ਠੀਕ ਹੈ।
ਚਾਰ ਚਾਰ ਤੇ ਖੀਰੇ ਵਿੱਚ।
ਦੰਦੋਂ ਖੀਰੀਆਂ ਹੋਣਗੀਆਂ।
ਉਮਰ ਸਹੀ।
ਠੀਕ ਹੈ। ਲਓ ਵੀ ਸੱਜਣੋ, ਤੇ ਥੱਲੇ ਝੋਲੀ ਝਾਲੀ ਦੇਖੋ, ਜਿਵੇਂ ਗੱਭਣ ਹੁੰਦੀ ਆ ਵੱਛੀ 5-4 ਮਹੀਨਿਆਂ ਦੀ, ਇਦਾਂ ਦੀ ਥਣ ਝੋਲੀ ਆ। ਤੇ ਜਿਹੜਾ ਰੰਗ ਪ੍ਰਿੰਟ ਆ ਗਿਆ, ਬਾਕੀ ਵਾਈਟ ਕਲਰ ਆ ਜਿਹੜਾ, ਇਹ ਤਾਂ ਥੋੜਾ ਜ਼ਿਆਦਾ ਡਿਮਾਂਡ 'ਚ ਰਹਿੰਦਾ। ਫੇਸ ਕੁਆਲਿਟੀ ਦੇਖੋ ਜੀ, ਨਖਰਾ ਨੁਖਰਾ ਵੱਛੀ ਦਾ, ਖੜਨੀ ਖੁੜਨੀ ਨਾ ਐਨ ਓਕੇ ਦੀ ਰਿਪੋਰਟ ਆ। ਲੈਗ ਸਕੋਰ ਕਰੋ ਚੈੱਕ, ਬਿਲਕੁਲ ਐਨ ਸਿੱਧੀ ਲੱਤ ਤੇ ਪੈਰਾਂ ਪੂਰਾਂ ਦੀ ਬਹੁਤ ਸ਼ੌਕੀਨ। ਪਹਿਲੇ ਨੰਬਰ ਵਾਲੀ ਨਾ ਵੱਛੀ ਨਗੀਨਾ ਪੀਸ ਹੀ ਆ। ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਅੰਕਲ, ਫਿਰ ਕੀ ਰਹੂ?
ਡਿਮਾਂਡ ਇਹਦੀ 15,000।
15,000 ਵਿੱਚੋਂ ਮਾਣ ਤਾਣ ਮੌਕੇ ਤੇ?
ਮਾੜਾ ਮੋਟਾ ਚਲੋ ਹੋਊ।
ਠੀਕ ਆ। ਲਓ ਵੀ ਸੱਜਣੋ, ਬਿਲਕੁਲ ਨਾ ਸੀਮਨ ਲੈਣ ਦੇ ਹੋਰ 2 ਮਹੀਨਿਆਂ ਨੂੰ ਵੱਛੀ ਕਾਬਲ ਆ।
ਹਾਂ, ਇੱਕ
ਹਾਂ, ਇੱਕ ਗੱਟਾ ਫੀਡ ਦਾ ਪੈ ਗਿਆ ਇਹਨੂੰ ਤੇ ਵੱਛੀ ਨੇ ਸੀਮਨ ਲੈ ਲੈਣਾ। ਤੇ 15,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਣ ਤਾਣ ਆਪਾਂ ਕਰ ਦਾਂਗੇ ਆਏ ਗਏ ਦਾ। ਤੇ ਹੁਣ ਆ ਗਈ 2 ਨੰਬਰ ਤੇ ਵੱਛੀ ਜੀ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ ਗਈ ਇਹਦੀ?
ਇਹਦੀ ਉਮਰ ਵੀ ਇੰਨੀ ਹੋਈ ਆ, 9 ਕੁ ਮਹੀਨੇ ਉਮਰ।
ਖੋਲ ਲਿਆਓ ਇੱਧਰ ਨੂੰ। 9 ਕੁ ਮਹੀਨੇ ਇਹਦੀ ਆ ਗਈ ਉਮਰ ਹੈ?
ਹਾਂਜੀ।
ਠੀਕ ਹੈ। ਤੇ ਇਹ ਵੀ ਫਾਰਮ ਚੋਂ ਹੀ ਲਈਆਂ ਹੋਈਆਂ?
ਫਾਰਮ।
ਠੀਕ ਹੈ, ਲਿਆਓ ਕਰਾਂ ਦੀ ਇੱਧਰ ਨੂੰ, ਖੋਲ ਲਿਆਓ। ਲਓ ਵੀ ਸੱਜਣੋ, ਮਾਰੋ ਕਰਾਂ ਦੀ ਫੇਸ ਕੁਆਲਿਟੀ ਦੇਖੋ, ਬਿਲਕੁਲ ਨਾ ਨਿੱਕਾ ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ ਗਈ, ਵਾਈਟ ਕਲਰ ਦੇ ਵਿੱਚ ਹੀ ਇਹ ਆ। ਮੈਂ ਕਿਹਾ ਵੀ ਜਿਹੜਾ ਰੰਗ ਪ੍ਰਿੰਟ ਆ, ਪੂਰੀਆਂ ਕਮਾਲ ਦੀਆਂ ਵੱਛੀਆਂ ਤੇ ਫਾਰਮ ਦੀ ਬਰੀਡ ਆ ਗਈ। ਰੋਕਿਓ ਜੀ ਮਾੜਾ ਜਿਹਾ, ਥਣ ਝੋਲੀ ਆਪਾਂ ਮਰਾ ਦਈਏ ਨਿਗਾਹ। ਹਾਂ, ਥਣ ਥੁਣ ਚਾਰ ਹੀ ਥਣ ਹੈ, ਪੂਰੇ ਮੋਟੇ ਮੋਟੇ ਥਣ ਹੈ ਤੇ ਵੱਛੀ ਦੀ ਖੜਨੀ ਖੁੜਨੀ ਨਾ ਤੇ ਨਖਰਾ ਨੁਖਰਾ ਵੱਛੀਆਂ ਦਾ ਬਹੁਤ ਸੋਹਣੇ ਚੰਗੇ ਨਗ ਆ ਗਏ। ਦੇਖੋ ਕਰਾਂ ਦੀ ਬੋਦੀ ਵਾਲੀ ਵੱਛੀ ਆ ਗਈ ਤੇ ਨਿੱਕਾ ਕੰਨ ਆ ਗਿਆ। ਲੈ ਚੱਲੋ ਜੀ, ਤੋਰਾ ਤਾਰਾ ਹੈਗਾ ਇੱਕ ਨੰਬਰ, ਘੋੜੀ ਵਰਗੀਆਂ। ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ, ਕੋਈ ਪੰਜ ਚਾਰ ਵੱਛੀਆਂ ਲੈ ਕੇ ਪਾਲਣੀਆਂ, ਤੇ ਰੇਟ ਵੀ ਬਿਲਕੁਲ ਜਾਇਜ਼ ਤੇ ਵੱਛੀਆਂ ਵੀ ਪੂਰੀਆਂ ਕੋਕਾ ਪੀਸ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀ 15।
2 ਨੰਬਰ ਵਾਲੀ ਦੀ ਵੀ 15,000 ਰੁਪਏ ਡਿਮਾਂਡ ਆ ਤੇ ਪਹਿਲੇ ਨੰਬਰ ਵਾਲੀ ਦੀ ਵੀ 15,000 ਆ।
ਹਾਂਜੀ।
ਠੀਕ ਹੈ। ਤੇ 15,000 ਰੁਪਏ ਦੇ ਵਿੱਚ ਪਲੀਆਂ ਪਲਾਈਆਂ ਵੱਛੀਆਂ ਸੀਮਨ ਲੈਣ ਦੇ ਕਾਬਲ ਮਿਲ ਜਾਣਗੀਆਂ। ਤੇ ਜਿਹੜੀ 3 ਨੰਬਰ ਤੇ ਵੱਛੀ ਹੈਗੀ ਜੀ, ਇਹਦੀ ਕੀ ਡਿਟੇਲ ਆ?
ਇਹਦੀ ਇਹ ਹੈਗੀ ਆ 8 ਕੁ ਤੇ ਮਹੀਨਿਆਂ ਤੇ, 7 ਤੇ 8 ਦੇ ਵਿੱਚ।
7-8 ਮਹੀਨੇ ਦੇ ਵਿੱਚ ਵਿੱਚ ਇਹਦੀ ਉਮਰ ਆ ਗਈ ਤੇ ਦੰਦੋਂ ਇਹ ਵੀ ਖੀਰੀ ਆ।
ਖੀਰੀਆਂ ਜੀ, ਖੀਰੀਆਂ ਬਿਲਕੁਲ।
ਆਪਾਂ ਥਣ ਝੋਲੀ ਦੀ ਮਰਾ ਦਈਏ ਪਹਿਲੇ ਹੀ ਨਿਗਾਹ ਖੜੀ ਦੀ। ਦੇਖੋ ਜੀ, ਐ ਚਾਰ ਹੀ ਥਣ ਆ, ਪੂਰੀ ਬਿੱਥੀ ਤੇ ਥਣ ਲੱਗਿਆ ਮੋਟੇ ਮੋਟੇ ਤੇ ਰੰਗ ਪ੍ਰਿੰਟ। ਹਾਂ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ ਗਈ। ਲੈ ਚੱਲੋ ਜੀ ਗਾਂਹ ਨੂੰ ਮਾੜਾ ਜਿਹਾ ਅੱਗੇ ਨੂੰ, ਤੋਰਾ ਤਾਰਾ ਕਰੋ ਚੈੱਕ। ਕਈ ਵਾਰੀ ਕੋਈ ਦੂਰੋਂ ਨੇੜੋਂ ਭਰਾ ਆਉਂਦਾ, ਐਨ ਘੋੜੀ ਵਰਗੀਆਂ ਤੋਰਾ ਤੇ ਦੰਦੋਂ ਖੀਰੀਆਂ ਤੇ ਚਾਰ ਚਾਰ ਥਣ ਹੋਣਗੇ। ਬਾਈ ਕਹਿੰਦਾ ਵੀ ਗਾਰੰਟੀ ਹੈ।
ਹਾਂਜੀ।
ਐ ਨਹੀਂ ਵੀ ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਅਗਲੇ ਦਾ ਕੋਈ ਗੇੜਾ ਵੱਜੂਗਾ। ਇਹਦੀ ਡਿਮਾਂਡ ਜੀ ਅੰਕਲ?
ਇਹਦੀ 16,000।
ਇਹਦੀ 16,000?
ਹਾਂਜੀ।
ਵਿੱਚੋਂ ਮਾਣ ਤਾਣ?
ਹੋ ਜਾਊਗਾ ਜੀ।
ਠੀਕ ਆ। 3 ਨੰਬਰ ਵਾਲੀ ਵੱਛੀ ਆ ਗਈ 16,000 ਰੁਪਏ ਦੀ। ਲੈ ਚੱਲੋ ਜੀ ਪਰੇ ਨੂੰ। ਦੇਖੋ ਜੀ, ਵੱਛੀ ਦੀ ਚਮਕ ਚਮਕ ਇਹਦੀ ਵੀ ਪੂਰੀ ਆ ਤੇ ਚੰਗੀਆਂ ਸਮਝਾਂ ਵਾਲੀਆਂ ਵੱਛੀਆਂ, ਕੋਈ ਲਿੱਸੀ ਲਾਵੀਂ ਨਹੀਂ, ਕੋਈ ਹੰਬੀ ਜੀ ਨਹੀਂ, ਬਹੁਤ ਸੋਹਣੀ ਵੱਛੀ ਆ ਗਈ। ਦੇਖੋ, ਮਾਰੋ ਕਰਾਂ ਦੀ ਨਿਗਾਹ, ਬਿਲਕੁਲ ਉੱਪਰੋਂ ਸਟ੍ਰੇਟ, ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ, ਉਹ ਵੀ ਬਹੁਤ ਚੰਗੀ ਆ। ਹਾਂ, ਚੰਗੀਆਂ ਵਹਿੜਾਂ ਤਿਆਰ ਹੋ ਜਾਣਗੀਆਂ। ਜੇ ਕਿਸੇ ਭਰਾ ਨੇ ਘਰੇ ਚੰਗੀਆਂ ਵੱਛੀਆਂ ਪਾਲਣ ਨੂੰ ਲੈਣੀਆਂ ਸੱਜਣੋ, ਤੇ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਖਾਸ ਰਹੂਗੀ। ਇਦੋਂ ਅੱਗੇ ਆ ਗਈ 4 ਨੰਬਰ ਵਾਲੀ ਵੱਛੀ, ਇਹ ਵੀ ਬਹੁਤ ਚੰਗੀ ਆ। ਇਹਦੀ ਕਿੰਨੀ ਉਮਰ ਆ ਗਈ ਅੰਕਲ?
ਇਹਦੀ 6 ਤੇ 7 ਮਹੀਨੇ।
6 ਤੋਂ 7 ਮਹੀਨੇ ਦੇ ਵਿੱਚ ਵਿੱਚ ਇਹਦੀ ਉਮਰ ਆ ਗਈ। ਦੰਦੋਂ ਖੀਰੀ ਹੈ ਤੇ ਪਿੰਕ ਨੋਜ਼ ਵਾਲੀ ਆ ਗਈ। ਦੇਖੋ ਕਿਦਾਂ, ਮਾਰੋ ਨਿਗਾਹ, ਫੇਸ ਕੁਆਲਿਟੀ ਦੇਖੋ, ਬਿਲਕੁਲ ਛੋਟਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ। ਲੈ ਚੱਲੋ ਜੀ ਇਹ ਵੀ ਪਰੇ ਨੂੰ। ਤੇ ਚਾਰ ਹੀ ਥਣ ਆ, ਗੁਲਾਬੀ ਥਣ ਆ ਗਏ ਇਹਦੇ।
ਤੇ ਤੋਰਾ ਤਾਰਾ ਇੱਕ ਨੰਬਰ। ਤੇ ਜਿਹੜੀ ਜਾਤ ਬਰੀਡ ਆ ਨਾ ਵੱਛੀਆਂ ਦੀ, ਸਾਰੀਆਂ ਵੱਛੀਆਂ ਚੰਗੀ ਬਰੀਡ ਵਾਲੀਆਂ ਵੱਛੀਆਂ ਆਈਆਂ। ਇਹਦੀ ਡਿਮਾਂਡ ਅੰਕਲ?
ਇਹਦੀ 10,000 ਰੁਪਏ।
10,000?
ਹਾਂਜੀ।
ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ।
ਹੋ ਜੂ ਮੌਕੇ ਤੇ ਮਾਨ।
ਠੀਕ ਹੈ। ਲਓ ਵੀ ਸੱਜਣੋ, 10,000 ਰੁਪਏ ਦੇ ਵਿੱਚ ਨਾ ਤੁਹਾਨੂੰ ਚੰਗੀ ਡੱਬੀ ਪ੍ਰਿੰਟ ਵਾਲੀ ਵੱਛੀ ਮਿਲ ਜੂਗੀ, ਪਲੀ ਪਲਾਈ ਵੱਛੀ ਹੈ। ਤੇ ਜੇ ਆਪਾਂ ਬਾਹਲਾ ਹਿਸਾਬ ਕਿਤਾਬ ਜਾਂ ਲਾਈਏ ਨਾ, ਘੱਟੋ ਘੱਟ ਵੀ 17, 18 ਤੇ 20 ਦੇ ਵਿੱਚ ਵਿੱਚ ਤਾਂ ਇਹ ਦੁੱਧ ਪੀ ਜਾਂਦੀਆਂ ਛੋਟੇ ਬੱਚੇ ਮਹੀਨੇ ਦਾ। ਤੇ ਤੁਹਾਨੂੰ 10,000 ਰੁਪਏ ਦੇ ਵਿੱਚ ਪੂਰੀ ਵਧੀਆ ਪ੍ਰਿੰਟ ਵਾਲੀ ਵੱਛੀ ਚੰਗੀ ਬਰੀਡ ਵਾਲੀ ਤੁਹਾਨੂੰ ਮਿਲ ਜੂਗੀ, ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂਗਾ। ਇਹ ਸੀਗੀ 4 ਨੰਬਰ ਤੇ। ਇਦੋਂ ਅੱਗੇ ਆ ਗਈ 5 ਨੰਬਰ ਤੇ, ਪੂਰੀ ਐਨ ਪਈ ਆ ਆੜਤੀਆਂ ਦੇ ਸਰਾਣੇ ਵਰਗੀ ਗੋਲ ਮਟੋਲ ਵੱਛੀ।
ਗੋਲ ਮਟੋਲ।
ਇਹਦੀ ਕਿੰਨੀ ਉਮਰ ਆ ਅੰਕਲ?
ਇਹਦੀ ਹੈਗੀ ਆ 12 ਮਹੀਨੇ।
12 ਮਹੀਨੇ ਦੀ ਉਮਰ ਆ ਗਈ।
ਹਾਂਜੀ। ਹੂੰ।
ਠੀਕ ਹੈ, ਦੰਦੋਂ ਖੀਰੀ ਆ ਹੈ।
ਹਾਂਜੀ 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 ਹਾਂਜੀ, ਚਾਰ ਹੀ ਥਾਣ।
ਲਿਆ ਕਰਾਂ ਦੀ, ਕਢਾ ਦੋ ਕਰਾਂ ਦੀ ਗੇੜਾ। ਤੇ ਲਓ ਵੀ ਸੱਜਣੋ, ਮਾਰੋ ਕਰਾਂ ਦੀ ਨਿਗਾਹ। ਇਹ ਆ ਗਈ HF ਦੇ ਵਿੱਚ ਕ੍ਰਾਸ। ਤੇ ਥਣ ਝੋਲੀ ਹੈ ਜਿਹੜੀ ਇਹਦੀ ਸਾਰੀਆਂ ਵੱਛੀਆਂ ਚੋਂ ਕਮਾਲ ਦੀ ਹੈ, ਜਿਵੇਂ ਗੱਭਣ ਹੁੰਦੀ ਹੈ ਵੱਛੀ ਇਸ ਤਰ੍ਹਾਂ ਦੀ ਹੈ, ਹਨਾ।
ਐਡਾ ਐਡਾ ਥਾਣਾ।
ਤੇ ਕਰਮ ਵਾਲੀ ਜਿੱਦੇ ਦਿਨਾਂ ਤੇ ਆ ਗਈ, ਇਸ ਤਰ੍ਹਾਂ ਦੀ ਵੱਛੀ ਤਿਆਰ ਹੋ ਕੇ ਤੇ ਪੰਡ ਲੇਵੇ ਦੀ ਕਰਦੀ ਆ। ਤੇ ਬਹੁਤ ਚੰਗੀ ਵੱਛੀ ਸੰਭੀ ਵੀ ਆ ਗਈ, ਬਲੈਕ ਕਲਰ ਦੇ ਵਿੱਚ ਆ ਗਈ। ਥਣ ਝੋਲੀ ਵੀ ਓਕੇ ਦੀ ਰਿਪੋਰਟ ਆ, ਪੂਰੇ ਮੋਟੇ ਮੋਟੇ ਥਣ ਆ ਤੇ ਚੰਗਾ ਬੋਡੀ weight ਆ। ਇਹਦੀ ਕੀ ਡਿਮਾਂਡ ਆ ਜੀ?
ਇਹਦੀ 11,000। ਹਾਂਜੀ ਹਾਂਜੀ।
11,000 ਰੁਪਈਆ। ਠੀਕ ਹੈ। ਤੇ ਜੇ ਮੰਨ ਕੇ ਚੱਲੋ ਆਪਣੇ ਕੋਲ ਅੰਕਲ ਪੰਜੇ ਨਗ ਕੋਈ ਇਕੱਠੇ ਲਵੇ ਤੇ ਹੋ ਜਾਊਗਾ ਮਾਨਤਾਨ?
ਹਾਂਜੀ, ਹੋ ਜੂਗਾ।
ਨੰਬਰ ਆਪਦਾ ਦੁਬਾਰਾ ਵੀਡੀਓ ਦੇ ਵਿੱਚ ਬੋਲ ਦਿਓ ਜਲਦੀ।
90415 94535।
ਠੀਕ ਹੈ। ਲਓ ਵੀ ਸੱਜਣੋ, ਅੰਕਲ ਕਹਿੰਦਾ ਵੀ ਜੇ ਕੋਈ ਪੰਜੇ ਨਗ ਕੋਈ ਇਕੱਠੇ ਖਰੀਦੂਗਾ ਤੇ ਆਪਾਂ ਪੂਰਾ ਵਧੀਆ ਮਾਨਤਾਨ ਅਗਲੇ ਦਾ ਕਰਾਂਗੇ। ਤੇ ਬਹੁਤ ਸੋਹਣੀਆਂ ਵੱਛੀਆਂ, ਚੰਗੀ ਬਰੀਡ ਵਾਲੀਆਂ ਵੱਛੀਆਂ ਆ ਗਈਆਂ। ਅੰਕਲ ਕਹਿੰਦਾ ਵੀ ਜੇ ਕੋਈ ਪੰਜੇ ਨਗ ਇਕੱਠੇ ਖਰੀਦੂਗਾ ਨਾ ਸੱਜਣਾ, ਤੇ ਆਪਾਂ ਪੰਜੇ ਨਗ ਪੂਰਾ ਮਾਨਤਾਨ ਅਗਲੇ ਦਾ ਕਰਾਂਗੇ। ਜਿਹੜਾ ਵੀ ਕੋਈ ਭਰਾ ਖਰੀਦੂਗਾ, ਕਿਤੋਂ ਵੀ ਖਰੀਦਦਾ, ਕੋਈ 100 ਕਿਲੋਮੀਟਰ ਤੋਂ ਖਰੀਦਦਾ, ਕੋਈ 50 ਕਿਲੋਮੀਟਰ ਤੋਂ ਖਰੀਦਦਾ, ਅੰਕਲ ਕਹਿੰਦਾ ਵੀ ਆਪਾਂ ਅੱਧਾ ਕਿਰਾਇਆ ਅਗਲੇ ਨੂੰ ਮਾਫ ਕਰਾਂਗੇ, ਆਪਾਂ ਅੱਧਾ ਕਿਰਾਇਆ ਛੱਡ ਦਾਂਗੇ ਤੇ ਬਾਕੀ ਮਾਨਤਾਨ ਸੱਜਣੋ ਹੋ ਜਾਣਾ। ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਪੰਜ ਨਗ ਆ ਗਏ, ਪੰਜੇ ਨਗ ਪੂਰੇ ਟੌਪ ਦੇ ਆ ਗਏ, ਚੰਗੀ ਬਰੀਡ ਵਾਲੀਆਂ ਵੱਛੀਆਂ ਆ ਗਈਆਂ। ਤੇ ਘੱਟੋ ਘੱਟ ਮੁੱਲ ਇਸ ਵੀਡੀਓ ਦੇ ਵਿੱਚ ਹੈਗਾ 10,000 ਰੁਪਈਆ। ਤੇ ਜੇ ਆਪਣੀ ਵੀਡੀਓ ਚੰਗੀ ਲੱਗੇ ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।